Punjabi Ekta channel 'ਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀਆਂ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। Punjab 'ਚ ਦਸ ਲੱਖ ਰੁਪਏ ਵਾਲੇ ਸਿਹਤ ਬੀਮਾ ਦੀ ਰਜਿਸਟ੍ਰੇਸ਼ਨ ਹੋਈ ਸ਼ੁਰੂ, ਸੀਐਮ Bhagwant Mann ਨੇ ਕੀਤਾ ਵੱਡਾ ਐਲਾਨ। ਰਵਨੀਤ ਬਿੱਟੂ ਨੇ ਮੁੱਖ ਮੰਤਰੀ Bhagwant Mann ਨੂੰ ਦਿੱਤਾ ਠੋਕਵਾਂ ਜਵਾਬ, ਕਿਹਾ ਜਿੰਨੇ ਕੇਸ ਕਰਨੇ ਕਰ ਲਵੋ, ਮੈਂ ਡਰਨ ਵਾਲਾ ਨਹੀਂ। ਮੁੱਖ ਮੰਤਰੀ Bhagwant Mann ਨੂੰ ਬੋਲੀ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਪ੍ਰਨੀਤ ਕੌਰ, ਗੈਰ ਜ਼ਿੰਮੇਵਾਰ ਸਟੇਟਮੈਂਟ ਦੱਸਦਿਆਂ ਦਿੱਤਾ ਜਵਾਬ। ਕੇਂਦਰ ਸਰਕਾਰ ਨੇ ਮੁਫਤ ਅਨਾਜ ਲੈਣ ਵਾਲੇ ਗਿਆਰਾਂ ਲੱਖ ਲਾਭਪਾਤਰੀਆਂ ਦਾ ਨਾਂ ਕੱਟਣ ਦਾ ਦਿੱਤਾ ਹੁਕਮ। Punjab ਸਰਕਾਰ ਨੇ ਲਾਭਪਾਤਰੀਆਂ ਦੀ ਸੂਚੀ 'ਚ ਬਦਲਾਅ ਕਰਨ ਦਾ ਲਿਆ ਫੈਸਲਾ। ਅਮੂਲ ਦਾ ਵੱਡਾ ਤੋਹਫ਼ਾ, ਘਿਓ, ਮੱਖਣ ਅਤੇ ਆਈਸਕ੍ਰੀਮ ਹੋਏ ਸਸਤੇ, ਅੱਜ ਤੋਂ ਘਟਣਗੀਆਂ ਉਤਪਾਦਾਂ ਦੀਆਂ ਕੀਮਤਾਂ। ਰਾਸ਼ਨ ਕਾਰਡ ਕੱਟਣ ਦੇ ਹੁਕਮਾਂ 'ਤੇ ਬੋਲੇ ਸੀਐਮ Bhagwant Mann, ਕਿਹਾ ਅਸੀਂ ਵੈਰੀਫਿਕੇਸ਼ਨ ਲਈ ਕੇਂਦਰ ਸਰਕਾਰ ਤੋਂ ਮੰਗਿਆ ਛੇ ਮਹੀਨੇ ਦਾ ਸਮਾਂ। ਮੁੱਖ ਮੰਤਰੀ Bhagwant Mann ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਸੂਬੇ 'ਚ ਮੁੱਖ ਮੰਤਰੀ ਸਿਹਤ ਕਾਰਡ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਯੋਜਨਾ ਤਹਿਤ ਹਰ ਨਾਗਰਿਕ ਨੂੰ ਮੁੱਖ ਮੰਤਰੀ ਸਿਹਤ ਕਾਰਡ ਮਿਲੇਗਾ, ਜਿਸ ਅਧੀਨ ਦਸ ਲੱਖ ਰੁਪਏ ਤੱਕ ਦਾ ਇਲਾਜ ਕਰਵਾਇਆ ਜਾ ਸਕੇਗਾ। ਮੁੱਖ ਮੰਤਰੀ ਨੇ ਦੱਸਿਆ ਕਿ ਰਜਿਸਟ੍ਰੇਸ਼ਨ ਦਾ ਕੰਮ ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਵਿੱਚ ਕੱਲ੍ਹ ਤੋਂ ਸ਼ੁਰੂ ਹੋਵੇਗਾ। ਇਹਨਾਂ ਦੋਵੇਂ ਜ਼ਿਲ੍ਹਿਆਂ ਵਿੱਚ ਇੱਕ ਸੌ ਅਠਾਈ ਥਾਵਾਂ 'ਤੇ ਮੈਡੀਕਲ ਕੈਂਪ ਲਗਾਏ ਜਾਣਗੇ, ਜਿਸ ਦੇ ਚੱਲਦਿਆਂ ਲੋਕਾਂ ਨੂੰ ਰਜਿਸਟ੍ਰੇਸ਼ਨ ਲਈ ਦੂਰ ਜਾਣ ਦੀ ਲੋੜ ਨਹੀਂ ਪਵੇਗੀ। ਉਹਨਾਂ ਕਿਹਾ ਕਿ ਸਿਰਫ ਆਧਾਰ ਕਾਰਡ, ਵੋਟਰ ਕਾਰਡ ਅਤੇ ਪਾਸਪੋਰਟ ਦੀ ਕਾਪੀ ਨਾਲ ਹੀ ਰਜਿਸਟ੍ਰੇਸ਼ਨ ਹੋ ਜਾਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਸ ਯੋਜਨਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਬਕਾਇਦਾ ਇਸ ਦਾ ਪ੍ਰਚਾਰ ਕੀਤਾ ਜਾਵੇਗਾ ਅਤੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਰਾਹੀਂ ਵੀ ਇਸ ਯੋਜਨਾ ਦੀ ਅਨਾਉਂਸਮੈਂਟ ਕਰਵਾਈ ਜਾਵੇਗੀ। ਦਸ ਬਾਰਾਂ ਦਿਨ ਵਿੱਚ ਦੋਵੇਂ ਜ਼ਿਲ੍ਹਿਆਂ ਦੇ ਸਾਰੇ ਲੋਕਾਂ ਦੀ ਰਜਿਸਟ੍ਰੇਸ਼ਨ ਪੂਰੀ ਹੋ ਜਾਵੇਗੀ। ਇਸ ਤੋਂ ਬਾਅਦ ਇਹ ਸਕੀਮ ਪੂਰੇ Punjab ਵਿੱਚ ਲਾਗੂ ਕੀਤੀ ਜਾਵੇਗੀ। ਮੁੱਖ ਮੰਤਰੀ Bhagwant Mann ਨੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ, ਵੀ ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ।
ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜੂਗੀ। ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਮੁੱਖ ਮੰਤਰੀ Bhagwant Mann ਦੇ ਬਿਆਨਾਂ ਦਾ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਕ ਗੱਲ ਮੈਂ Bhagwant Mann ਨੂੰ ਕਹਿਣਾ ਚਾਹੁੰਦਾ ਹਾਂ ਕਿ ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਮੀਡੀਆ ਸਾਹਮਣੇ ਕਹਿੰਦਾ ਹਾਂ ਕਿ ਜਿੰਨਾ ਜ਼ੋਰ ਲੱਗਦਾ ਹੈ ਵਿਜੀਲੈਂਸ ਦਾ ਲਾ ਲਵੋ, ਜਿੰਨਾ ਪੁਲਿਸ ਦਾ ਲੱਗਦਾ ਹੈ ਉਹ ਲਾ ਲਵੋ, ਮੇਰੇ 'ਤੇ ਜਿਹੜੇ ਕੇਸ ਕਰਨੇ ਨੇ ਕਰ ਲਵੋ। ਮੈਂ ਠੋਕ ਕੇ ਕਹਿੰਦਾ ਹਾਂ, ਐਵੇਂ ਗਿੱਦੜ ਧਮਕੀਆਂ ਨਾ ਦਿਆ ਕਰੋ। ਤੁਹਾਡੀ ਗਿੱਦੜ ਧਮਕੀ ਤੋਂ ਕੋਈ ਹੋਰ ਡਰਦਾ ਹੋਊਗਾ, ਕਾਂਗਰਸ ਵਾਲੇ ਡਰਦੇ ਹੋਣਗੇ। ਰਵਨੀਤ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਮਾਨ 'ਤੇ ਆਪਣੀ ਵੀਡੀਓ ਵਿੱਚ ਤਿੱਖੇ ਨਿਸ਼ਾਨੇ ਸਾਧੇ ਹਨ। ਉਹਨਾਂ ਨੇ ਹੜ੍ਹਾਂ ਦੇ ਮੁੱਦੇ 'ਤੇ ਵੀ ਸਰਕਾਰ ਨੂੰ ਘੇਰਦਿਆਂ ਵੱਡੇ ਸਵਾਲ ਖੜ੍ਹੇ ਕੀਤੇ ਹਨ। ਰਵਨੀਤ ਬਿੱਟੂ ਨੇ ਆਪਣੇ ਇਸ ਬਿਆਨ 'ਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ ਉਹਨਾਂ ਦੀ ਇਹ ਵੀਡੀਓ।
ਤੁਸੀਂ ਕਹਿੰਦੇ ਹੋ, ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ, ਇਹ ਫਲਾਨੀਆਂ ਤੋਂ ਡਰਦੇ, ਇਨਕਮ ਟੈਕਸ ਦਿਆਂ ਤੋਂ ਇਹ ਡਰਦੇ ਬੀਜੇਪੀ ਚ ਗਏ ਆ। ਕਿਤੇ ਬੀਜੇਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ? ਕਿਉਂਕਿ ਦਿਨ ਨੇੜੇ ਰਹਿ ਗਏ, ਤੁਹਾਨੂੰ ਈਡੀ ਤਾਂ ਨਹੀਂ ਦੇਖਣ ਲੱਗੀ ਰਾਤ ਨੂੰ, ਤੁਹਾਨੂੰ ਸੀਬੀਆਈ ਤਾਂ ਨਹੀਂ ਦੇਖਣ ਲੱਗੀ ਕਿਤੇ ਰਾਤ ਨੂੰ? ਜਿਹੜਾ ਬੀਜੇਪੀ ਦਾ ਪਿਆਰ ਆ ਰਿਹਾ, ਬੀਜੇਪੀ ਨੂੰ ਸਲਾਮਾਂ ਦੇ ਰਹੇ ਆ। ਭਗਵੰਤ ਮਾਨ ਸਿਆਂ, ਇੱਕ ਗੱਲ ਤੇ ਰਿਹਾ ਕਰ। ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ, ਇਹਨਾਂ ਦੀ ਪੁੱਛ ਕੋਈ ਨਹੀਂ। ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ Punjab ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ। ਤੁਹਾਡੀ ਕੋਈ ਜ਼ਬਾਨ ਆ? ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਿੰਘ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਡੇ ਮੂਹਰੇ ਮੀਡੀਆ 'ਚ ਕਹਿਣਾ, ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦੇ ਮਾਂ ਕਦੋਂ ਕੀ ਖੈਰ ਮਨਾਊਗੀ, ਕਦੋਂ?
ਕਦੋਂ ਤੱਕ ਖੈਰ ਮਨਾਏਗੀ?
ਮੈਂ ਉਹਦੇ ਆ ਮੂਹਰੇ Punjab 'ਚ ਖੜਾ ਅੱਜ, ਜਿੰਨਾ ਜ਼ੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾ ਲਾ, ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾ ਲਾ, ਹੋਰ ਜਿਹਦਾ ਮਰਜ਼ੀ ਜ਼ੋਰ ਲੱਗਦਾ, ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਆ, ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ, Punjab ਪੁਲਿਸ ਤੇਰੇ ਕੋਲ ਆ, ਕਰ ਲੈ ਜਿਹੜੇ ਹੋਰ ਕੇਸ ਕਰਨੇ ਆ, ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ। ਮੈਂ ਠੋਕ ਕੇ ਕਹਿਣਾ, ਐਵੇਂ ਨਾ ਗਿੱਦੜ ਧਮਕੀਆਂ ਦਿਆ ਕਰ ਕਿਸੇ ਨੂੰ, ਇਹ ਹੋਰ ਡਰਦਾ ਹੋਊ ਤੇਰੀ ਗਿੱਦੜ ਧਮਕੀਆਂ ਤੋਂ, ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡਰਦੇ ਹੋਣਗੇ। ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ, ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ, ਤੂੰ ਕਹਿੰਦਾ ਭਗਵੰਤ, ਤੂੰ ਸਾਰਾ Punjab, ਤੂੰ ਸੌ ਡੇਢ ਸੌ ਕਰੋੜ ਰੁਪਈਆ ਜਿਹੜਾ ਤੂੰ ਖਾਧਾ ਏ, ਜੇ ਤੂੰ ਉਹ ਲਾ ਦਿੰਦਾ, ਆ Punjab ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ ਦਸ ਤੋਂ ਬਾਰਾਂ ਜ਼ਿਲ੍ਹੇ ਰੁੜ ਗਏ, ਅੱਜ ਬੇਘਰ ਹੋ ਗਏ ਸਾਡੇ ਪਿੰਡ। ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਧੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਅਫਸਰ ਕੱਢਣੇ ਪੈ ਗਏ, ਕਿਉਂਕਿ ਮੈਨੂੰ ਪਤਾ ਜਦੋਂ ਉੱਥੇ ਟੀਮਾਂ ਖੁੱਲਣ ਗਈਆਂ, ਪਹਿਲੀ ਗੱਲ ਉਹ ਸਾਰੇ ਮੀਂਹ 'ਚ ਖੁੱਲਿਆ ਹੀ ਨਹੀਂ, ਬਰਸਾਤਾਂ 'ਚ ਉਹ ਜਾਮ ਹੋ ਗਏ, ਕਦੇ ਗਰੀਸ ਵੀ ਨਹੀਂ ਦਿੱਤੀ ਸੀ। ਤੇ ਜਦੋਂ ਉਹ ਫਾਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ। ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ Punjab ਰੋੜਤਾ। ਇਸ ਕਰਕੇ Bhagwant Mann ਸਾਹਿਬ, ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ। ਉਹ ਜਿਹੜਾ ਤੂੰ Punjab ਨੂੰ ਰੋੜਿਆ, ਜਿਹੜਾ ਲੱਖਾਂ ਕਿੱਲੇ ਦਾ ਨੁਕਸਾਨ ਜਿਹੜਾ ਕੀਤਾ, ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਊਂ, ਹੁਣ ਇਹ ਸਾਰਾ ਕੌਣ ਜ਼ਿੰਮੇਦਾਰ ਆ ਇਹਦਾ?
ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਪ੍ਰਨੀਤ ਕੌਰ ਨੇ ਮੁੱਖ ਮੰਤਰੀ Bhagwant Mann ਦੇ ਬਿਆਨ ਨੂੰ ਗੈਰ ਜ਼ਿੰਮੇਵਾਰ ਸਟੇਟਮੈਂਟ ਦੱਸਦਿਆਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੀ ਹਲਕੀ ਗੱਲ ਕਰਨੀ ਤੇ ਜਦ ਸਾਰਾ Punjab ਹੜ੍ਹਾਂ ਵਿੱਚ ਡੁੱਬ ਰਿਹਾ ਹੈ ਤਾਂ ਇਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ। ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਨਾ ਹੀ ਸਾਡੇ ਪਰਿਵਾਰ ਨੂੰ ਪੈਂਦਾ ਹੈ। ਜਿਸ ਪਰਿਵਾਰ ਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਔਰ ਛੇਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦਾ ਕੋਈ ਫਰਕ ਪੈਂਦਾ ਹੈ। ਅਤੇ ਕਹਿੰਦੇ ਸੀ ਕਿ ਅਹਿਮਦ ਸ਼ਾਹ ਅਬਦਾਲੀ ਦਾ ਮੋਤੀ ਬਾਗ ਪੈਲਸ 'ਚ ਝੰਡਾ ਲਹਿਰਾ ਰਿਹਾ ਹੈ। ਪ੍ਰਨੀਤ ਕੌਰ ਨੇ ਕਿਹਾ ਕਿ ਮਾਨ ਸਾਹਿਬ, ਫੈਕਟਸ ਆਪਣੇ ਦੇਖ ਲਿਆ ਕਰੋ, ਉੱਥੇ ਕੋਈ ਝੰਡਾ ਨਹੀਂ। ਹੋਰ ਪ੍ਰਨੀਤ ਕੌਰ ਵੱਲੋਂ ਕੀ ਕੀ ਕਿਹਾ ਗਿਆ, ਤੁਸੀਂ ਵੀ ਸੁਣੋ ਉਹਨਾਂ ਦਾ ਇਹ ਬਿਆਨ।
ਇਹ ਜਿਹੀ ਹਲਕੀ ਗੱਲ ਕਰਨੀ ਜਦ ਸਾਰਾ Punjab ਮਰ ਰਿਹਾ ਫਲੱਡਾਂ ਦੇ ਵਿੱਚ, ਤਾਂ ਇਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ। ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਸਾਡੇ ਪਰਿਵਾਰ ਨੂੰ ਪੈਂਦਾ, ਕਿਉਂਕਿ ਜਿਸ ਪਰਿਵਾਰ ਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਔਰ ਛੇਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ। ਕਹਿੰਦੇ ਸੀ ਕਿ ਝੰਡਾ ਲਹਿਰਾ ਰਿਹਾ ਹੈ ਅਹਿਮਦ ਸ਼ਾਹ ਅਬਦਾਲੀ ਦਾ ਮੋਤੀ ਬਾਗ ਪੈਲੇਸ ਦੇ ਵਿੱਚ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਮਾਨ ਸਾਹਿਬ, ਫੈਕਟ ਆਪਣੇ ਦੇਖ ਲਿਆ ਕਰੋ, ਕੋਈ ਉੱਥੇ ਝੰਡਾ ਹੈ ਨਹੀਂ। ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ, ਜਿਹੜਾ ਉਹਨਾਂ ਨੇ ਆਪ ਭੇਜਿਆ ਇੱਕ ਹੁਕਮਨਾਮਾ ਲਿਖ ਕੇ, ਤੇਰਾ ਘਰ ਮੇਰਾ ਅਸਹਿ, ਔਰ ਜਿਨ੍ਹਾਂ ਨੇ ਵਰ ਦਿੱਤਾ, ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ ਹੈ, ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ। ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ, ਸ਼ਸਤਰ ਨੇ ਔਰ ਉਹ ਨਿਸ਼ਾਨ ਸਾਹਿਬ ਨੇ, ਉਹ ਜ਼ਰੂਰ ਝੂਲ ਰਹੇ।
Punjab ਵਿੱਚ ਮੁਫਤ ਕਣਕ ਲੈਣ ਵਾਲੇ ਗਿਆਰਾਂ ਲੱਖ ਲਾਭਪਾਤਰੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। Punjab ਸਰਕਾਰ ਨੇ ਰਾਸ਼ਟਰੀ ਖੁਰਾਕ ਸੁਰੱਖਿਆ ਐਕਟ ਅਧੀਨ ਮੁਫਤ ਕਣਕ ਪ੍ਰਾਪਤ ਕਰਨ ਵਾਲੇ ਲਾਭਪਾਤਰੀਆਂ ਦੀ ਸੂਚੀ ਵਿੱਚ ਬਦਲਾਅ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਕੇਂਦਰ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡਾਂ ਦੇ ਆਧਾਰ 'ਤੇ ਲਿਆ ਗਿਆ ਹੈ। ਇਸ ਬਦਲਾਅ ਦੇ ਤਹਿਤ ਰਾਜ ਦੇ ਲਗਭਗ ਗਿਆਰਾਂ ਲੱਖ ਲਾਭਪਾਤਰੀਆਂ ਨੂੰ ਹੁਣ ਇਸ ਯੋਜਨਾ ਤੋਂ ਬਾਹਰ ਰੱਖਿਆ ਜਾ ਸਕਦਾ ਹੈ। ਨਵੇਂ ਮਾਪਦੰਡਾਂ ਦੇ ਅਨੁਸਾਰ ਗਿਆਰਾਂ ਲੱਖ ਲਾਭਪਾਤਰੀਆਂ ਨੂੰ ਐਨ ਐਫ ਐਸ ਏ ਅਧੀਨ ਮੁਫਤ ਕਣਕ ਪ੍ਰਾਪਤ ਕਰਨ ਤੋਂ ਵਾਂਝਾ ਰਹਿਣਾ ਪੈ ਸਕਦਾ ਹੈ, ਕਿਉਂਕਿ ਰਾਜ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਸ ਵਿੱਚ ਲਾਭਪਾਤਰੀਆਂ ਨੂੰ ਸ਼ਾਮਿਲ ਕਰਨ ਅਤੇ ਬਾਹਰ ਕੱਢਣ ਦੇ ਮਾਪਦੰਡਾਂ ਦੀ ਸੂਚੀ ਦਿੱਤੀ ਗਈ ਹੈ। ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਹੈ ਕਿ ਸਾਰੇ ਆਮਦਨ ਟੈਕਸ ਦਾਤਾ ਜੋ ਜੀ ਐਸ ਟੀ, ਸੇਵਾ ਟੈਕਸ ਅਤੇ ਪੇਸ਼ੇਵਰ ਟੈਕਸ ਅਦਾ ਕਰਦੇ ਹਨ ਜਾਂ ਮੋਟਰਾਈਜ਼ਡ ਚਾਰ ਪਹੀਆ ਵਾਹਨ ਜਾਂ ਏਅਰ ਕੰਡੀਸ਼ਨਰ ਦੇ ਮਾਲਕ ਹਨ, ਨੂੰ ਮੁਫਤ ਅਨਾਜ ਪ੍ਰਾਪਤ ਕਰਨ ਵਾਲਿਆਂ ਦੀ ਸੂਚੀ ਵਿੱਚੋਂ ਬਾਹਰ ਰੱਖਿਆ ਜਾਵੇਗਾ। ਹਾਲਾਂਕਿ ਰਾਜ ਸਰਕਾਰ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਨੋਟੀਫਿਕੇਸ਼ਨ ਸਿਰਫ ਮੌਜੂਦਾ ਸ਼ਾਮਿਲ ਕਰਨ ਅਤੇ ਬਾਹਰ ਕੱਢਣ ਦੇ ਮਾਪਦੰਡਾਂ ਨੂੰ ਇਕੱਠਾ ਕਰਨ ਲਈ ਜਾਰੀ ਕੀਤਾ ਗਿਆ ਹੈ। ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਇਸ ਤੋਂ ਇਲਾਵਾ ਨੋਟੀਫਿਕੇਸ਼ਨ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਸਿਰਫ ਉਹਨਾਂ ਵਿਅਕਤੀਆਂ ਨੂੰ ਹਟਾਇਆ ਜਾਵੇਗਾ ਜੋ ਬਾਹਰ ਕੱਢਣ ਦੇ ਮਾਪਦੰਡਾਂ ਵਿੱਚ ਆਉਂਦੇ ਹਨ, ਜਦੋਂ ਕਿ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਮੁਫਤ ਕਣਕ ਮਿਲਦੀ ਰਹੇਗੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੇ ਸ਼ਾਮਿਲ ਕਰਨ ਅਤੇ ਬਾਹਰ ਕੱਢਣ ਦੇ ਮਾਪਦੰਡਾਂ 'ਤੇ ਮੁੜ ਵਿਚਾਰ ਕਰਨ ਲਈ ਸਕੱਤਰ ਖੁਰਾਕ ਅਤੇ ਸਪਲਾਈ, ਸਕੱਤਰ ਖੇਤੀਬਾੜੀ ਅਤੇ ਟੈਕਸ ਕਮਿਸ਼ਨਰ ਦੀ ਇੱਕ ਤਿੰਨ ਮੈਂਬਰੀ ਕਮੇਟੀ ਵੀ ਬਣਾਈ ਹੈ। ਇੱਕ ਵਾਰ ਜਦੋਂ ਪੈਨਲ ਨਵੇਂ ਮਾਪਦੰਡ ਬਣਾ ਲੈਂਦਾ ਹੈ ਤਾਂ ਇਸ ਮਾਪਦੰਡ ਦੇ ਅਨੁਸਾਰ ਤਸਦੀਕ ਕੀਤੀ ਜਾਵੇਗੀ ਅਤੇ ਕੇਵਲ ਤਦ ਹੀ ਅਯੋਗ ਲਾਭਪਾਤਰੀਆਂ ਨੂੰ ਬਾਹਰ ਕੱਢਿਆ ਜਾਵੇਗਾ। ਦੇਸ਼ ਦੇ ਸਭ ਤੋਂ ਵੱਡੇ ਡੇਅਰੀ ਬ੍ਰਾਂਡ ਅਮੂਲ ਨੇ ਖਪਤਕਾਰਾਂ ਲਈ ਕੀਮਤਾਂ 'ਚ ਭਾਰੀ ਕਟੌਤੀ ਦਾ ਐਲਾਨ ਕੀਤਾ ਹੈ, ਜਿਸ ਵਿੱਚ ਘਿਓ, ਮੱਖਣ, ਆਈਸਕ੍ਰੀਮ, ਪਨੀਰ ਅਤੇ ਚਾਕਲੇਟ ਸਮੇਤ ਸੱਤ ਸੌ ਤੋਂ ਵੱਧ ਪੈਕ ਕੀਤੇ ਉਤਪਾਦਾਂ ਦੀਆਂ ਕੀਮਤਾਂ 'ਚ ਵਾਧਾ ਕੀਤਾ ਗਿਆ ਹੈ। ਨਵੀਆਂ ਕੀਮਤਾਂ ਦੇ ਅਨੁਸਾਰ ਸੌ ਗ੍ਰਾਮ ਮੱਖਣ ਦੀ ਵੱਧ ਤੋਂ ਵੱਧ ਪਰਚੂਨ ਕੀਮਤ ਬਾਹਠ ਤੋਂ ਘਟਾ ਕੇ ਅਠਵੰਜਾ ਰੁਪਏ ਕਰ ਦਿੱਤੀ ਗਈ ਹੈ। ਘਿਓ ਵੀ ਚਾਲੀ ਰੁਪਏ ਘਟਾ ਦਿੱਤਾ ਗਿਆ ਹੈ, ਜਿਸ ਨਾਲ ਇਹ ਛੇ ਸੌ ਦਸ ਰੁਪਏ ਪ੍ਰਤੀ ਲੀਟਰ ਵਿੱਚ ਉਪਲਬਧ ਹੈ। ਇੰਨਾ ਹੀ ਨਹੀਂ, ਅਮੁਲ ਪਨੀਰ ਪੰਜ ਸੌ ਪੰਤਾਲੀ ਰੁਪਏ ਵਿੱਚ ਉਪਲਬਧ ਹੋਵੇਗਾ, ਜਦੋਂ ਕਿ ਪਹਿਲਾਂ ਇਸ ਦੀ ਕੀਮਤ ਪੰਜ ਸੌ ਪਝੱਤਰ ਰੁਪਏ ਸੀ। ਮੁੱਖ ਮੰਤਰੀ Punjab Bhagwant Mann ਵੱਲੋਂ ਚੰਡੀਗੜ੍ਹ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਮੌਕੇ ਉਹਨਾਂ ਨੇ ਰਾਸ਼ਨ ਕਾਰਡ ਕੱਟਣ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਕੇਂਦਰ ਤੋਂ ਛੇ ਮਹੀਨੇ ਦਾ ਸਮਾਂ ਮੰਗਿਆ ਹੈ। ਛੇ ਮਹੀਨੇ ਦੇ ਅੰਦਰ ਵੈਰੀਫਿਕੇਸ਼ਨ ਕਰਵਾਈ ਜਾਵੇਗੀ ਤੇ ਅਸੀਂ ਕਿਸੇ ਦਾ ਵੀ ਕਾਰਡ ਕੱਟਣ ਨਹੀਂ ਦੇਵਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਗਰਾਊਂਡ ਤੇ ਜਾ ਕੇ ਵੈਰੀਫਿਕੇਸ਼ਨ ਕਰਵਾਵਾਂਗੇ। ਮੁੱਖ ਮੰਤਰੀ Bhagwant Mann ਨੇ ਕੇਂਦਰ ਸਰਕਾਰ ਦੇ ਰਾਸ਼ਨ ਕਾਰਡ ਕੱਟਣ ਦੇ ਹੁਕਮਾਂ ਨੂੰ ਲੈ ਕੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਛੇ ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ ਛੇ ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ ਛੇ ਮਹੀਨੇ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਸੀ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਕਿਸੇ ਦੇ ਨਾਂ ਤੇ ਤੁਸੀਂ ਕਾਰਡ ਬਣਾ ਰੱਖਿਆ ਤੇ ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਉਹ ਹੁਣ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ? ਫਿਰ ਅਸੀਂ ਉਸ ਬੰਦੇ ਨੂੰ, ਸਿਰਫ ਉਸ ਬੰਦੇ ਨੂੰ ਕੱਢ ਸਕਦੇ ਹਾਂ ਉਹ ਚੋਂ, ਸਕੀਮ ਚੋਂ, ਵੀ ਇਹ ਬੰਦਾ ਪੈਸੇ ਕਮਾਉਂਦਾ, ਪਰ ਉਹਦੀ ਉਹਦੀ ਮਾਂ, ਉਹਦੇ ਉਹਦਾ ਭਾਈ, ਉਹਦੇ ਭਤੀਜੇ, ਉਹਦੀਆਂ ਭਾਬੀਆਂ ਜਾਂ ਉਹਦਾ ਜੁਆਇੰਟ ਫੈਮਿਲੀ 'ਚ ਉਹਨਾਂ ਨੂੰ ਕਿਵੇਂ ਕੱਢ ਦਾਂਗੇ ਅਸੀਂ? ਉਹਨਾਂ ਤੇ ਉਹਨਾਂ ਦੀ ਤਾਂ ਨਹੀਂ ਇਨਕਮ ਵਧੀ ਨਾ, ਇੱਕ ਬੰਦੇ ਦੀ ਵੱਧ ਗਈ। ਬਹੁਤ ਸਾਰੇ ਇੱਥੇ Punjab ਦੇ ਵਿੱਚ ਇਹ ਕਲਚਰ ਹੈ ਕਿ ਦੋ ਭਾਈ ਨੇ, ਇੱਕ ਭਾਈ ਪੜ੍ਹ ਲਿਖ ਗਿਆ ਤੇ ਉਹ ਸ਼ਹਿਰ ਚਲਾ ਗਿਆ ਆਪਦੇ ਬੱਚੇ ਲੈ ਕੇ, ਤੇ ਜੇ ਉਹਦੇ ਨਾਂ ਤੇ ਕਾਰਡ ਹੈ ਤਾਂ ਫਿਰ ਦੂਜੇ ਭਾਈ ਦਾ ਕੀ ਕਸੂਰ ਹੈ? ਸੋ ਅਸੀਂ ਕਾਰਡ ਨਹੀਂ ਕਿਸੇ ਦਾ ਮਤਲਬ ਕੱਟਣ ਦੇਣਾ ਇਸ ਤਰ੍ਹਾਂ। ਸੋ ਛੇ ਮਹੀਨੇ ਸਾਨੂੰ ਲੱਗਣਗੇ ਇਸ ਤਰ੍ਹਾਂ। ਅਸੀਂ ਉਹਨੂੰ ਕਿਹਾ ਵੀ ਇਹਦੇ ਵਿੱਚ ਆਹ ਸਾਨੂੰ ਅਮੈਂਡਮੈਂਟ ਚਾਹੀਦੀ ਹੈ ਕਿ ਇੱਕੋ ਮੈਂਬਰ ਦੇ ਨਾਂ ਤੇ ਜੇ ਇੱਕ ਇੱਕ ਪਰਿਵਾਰ ਦੇ ਮੈਂਬਰ ਦੀ ਇਨਕਮ ਵੱਧ ਗਈ ਤਾਂ ਸਾਰਾ ਟੱਬਰ ਥੋੜ੍ਹੀ ਉਹਦੇ ਉਹਦੇ ਨਾਲ ਅਟੈਚ ਹੋ ਗਿਆ।